ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਕਲਾਕਾਰ ਭਾਈ ਵੀਰ ਸਿੰਘ, ਨਾਂ ਦੇ ਨਾਲ ਸਿੰਘ ਲੱਗਦਾ ਹੈ ਤੇ ਸਿੰਘ ਹੈ ਵੀ ਸਜਿਆ ਹੋਇਆ, ਪਰ ਜਿਹੜਾ ਉਹਨੇ ਕੰਮ ਕੀਤਾ ਉਹ ਕੋਈ ਸਿੰਘਾਂ ਵਾਲਾ ਨਹੀਂ ਕੀਤਾ। ਗਲਤੀ ਦੋਸਤੋ ਵੱਡਿਆਂ ਵੱਡਿਆਂ ਤੋਂ ਹੋ ਜਾਂਦੀ ਹੈ। ਜਾਣੇ ਅਣਜਾਣੇ ਦਾ ਜਿਹੜਾ ਸ਼ਬਦ ਹੈ ਉਹ ਹਰ ਇੱਕ ਵੱਲੋਂ ਬਣਾ ਸਮਾਰ ਕੇ ਬੋਲਿਆ ਜਾਂਦਾ ਹੈ। ਪਹਿਲਾਂ ਗਾਣੇ ਧਰਮ ਦੇ ਖਿਲਾਫ, ਮਰਯਾਦਾ ਨੂੰ ਤੋੜਨ ਵਾਲੇ ਇਹ ਲੋਕ ਗਾਉਂਦੇ ਐ, ਤੇ ਜਦੋਂ ਗੱਲ ਮੁੱਦਾ ਬਣ ਜਾਂਦਾ ਫਿਰ ਕਹਿੰਦੇ ਆ ਜਾਣੇ ਅਣਜਾਣੇ ਵਿੱਚ ਗਲਤੀ ਹੋ ਗਈ। ਜਿਹੜਾ ਵੀਰ ਸਿੰਘ ਹੈ ਕਲਾਕਾਰ, ਕੀ ਦੋਸਤੋ ਉਹਨੂੰ ਸਿੱਖ ਪੰਥ ਦੇ ਵਿੱਚੋਂ ਕੱਢਿਆ ਜਾ ਰਿਹਾ ਹੈ? ਕੀ ਉਹਨੂੰ ਸਿੱਖ ਪੰਥ ਦੇ ਵਿੱਚੋਂ ਜਥੇਦਾਰ ਸਾਹਿਬਾਨ ਖਾਰਜ ਕਰ ਦੇਣਗੇ? ਇੰਨਾ ਵੱਡਾ ਗੁਨਾਹ ਹੋ ਗਿਆ। ਇੱਕ ਪਾਸੇ ਤੇ ਦੇਖੀਏ ਦੋਸਤੋ, ਬੜੇ ਵੱਡੇ ਵੱਡੇ ਲੋਕ ਗੁਨਾਹ ਕਰਕੇ ਗਲਤੀ ਮੰਨ ਲੈਂਦੇ ਐ ਤੇ ਉਹਨਾਂ ਨੂੰ ਭਾਂਡੇ ਮਾਂਜਣ ਦੀ, ਜੋੜੇ ਝਾੜਨ ਦੀ ਜਿਹੜੀ ਸੇਵਾ ਹੈ ਉਹ ਧਾਰਮਿਕ ਸਜ਼ਾ ਲਾ ਕੇ ਮਾਫ ਕਰ ਦਿੱਤਾ ਜਾਂਦਾ ਹੈ, ਕਿਉਂਕਿ ਗੁਰੂ ਘਰ ਦਾ ਇਹ ਦਸਤੂਰ ਹੈ ਕਿ ਜਿਹੜਾ ਵੀ ਨਿਮ ਕੇ ਝੁੱਕ ਕੇ ਆ ਗਿਆ ਉਹਨੂੰ ਦੋਸਤੋ ਬਖਸ਼ਣਾ ਪੈਂਦਾ। ਕਈ ਵੀਰਾਂ ਨੂੰ ਮਰਯਾਦਾ ਦਾ ਨਹੀਂ ਪਤਾ ਹੁੰਦਾ, ਉਹ ਕਹਿੰਦੇ ਭਾਂਡੇ ਮਾਂਜਣ ਨੂੰ, ਜੋੜੇ ਝਾੜਨ ਨੂੰ ਤੁਸੀਂ ਸਜ਼ਾ ਕਹਿੰਦੇ ਹੋ। ਕਹਿੰਦੇ ਜੇਕਰ ਇਹ ਸਜ਼ਾ ਹੈ ਫਿਰ ਸੇਵਾ ਕਿਹੜੀ ਬਚ ਗਈ? ਫਿਰ ਕਹਿੰਦੇ ਬਾਣੀ ਪੜ੍ਹਨੀ, ਨਿਤਨੇਮ ਕਰਨਾ, ਜਿਹੜੇ ਜੋੜੇ ਝਾੜ ਕੇ ਕਹਿੰਦੇ ਅਸੀਂ ਸੇਵਾ ਕੀਤੀ, ਕੀ ਉਹ ਸਜ਼ਾ ਕੱਟ ਰਹੇ ਹੈ? ਨਹੀਂ ਦੋਸਤੋ, ਇਹ ਵੱਖ-ਵੱਖ ਤਰ੍ਹਾਂ ਦੀ ਗੱਲ ਹੁੰਦੀ ਹੈ। ਇੱਕ ਤੇ ਸਜ਼ਾ ਸੁਣਾਉਣੀ ਅਕਾਲ ਤਖਤ ਤੋਂ ਕਹਿਣਾ, ਉਹ ਗੱਲ ਵੱਖਰੀ ਹੈ, ਗਲਤੀ ਕਰਕੇ ਕਿਸੇ ਨੂੰ ਸਜ਼ਾ ਮਿਲਣੀ। ਇੱਕ ਦੋਸਤੋ ਸੇਵਾ ਦਾ ਜਿਹੜਾ ਕਨਸੈਪਟ ਹੈ ਉਹ ਬਿਲਕੁਲ ਵੱਖਰਾ ਗਾ। ਤੇ ਹੁਣ ਜੇਕਰ ਵੀਰ ਸਿੰਘ ਤੋਂ ਗਲਤੀ ਹੋ ਗਈ ਹੈ, ਪਹਿਲਾਂ ਸੁਣ ਲਓ ਗਲਤੀ ਕਿਹੜੀ ਸੀ। ਕਈ ਵੀਰ ਆਖਣਗੇ ਕਿ ਕੀ ਉਹ ਤੋਂ ਮੱਝ ਮਰ ਗਈ? ਕਹੇ ਤਾਂ ਰਹੇ ਹੋ ਬਾਬਾ ਜੀ, ਦੱਸੋ ਕੀ ਗਲਤੀ ਹੋਈ ਹੈ। ਗਲਤੀ ਦੋਸਤੋ ਮੈਂ ਦੱਸਦਾ ਹੈ ਕਿ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਮਹਾਰਾਜ ਜੀ ਦਾ 350 ਸਾਲਾ ਸ਼ਹੀਦੀ ਸ਼ਤਾਬਦੀ ਮਨਾਈ ਜਾ ਰਹੀ ਹੈ ਵੱਡੇ ਪੱਧਰ ਤੇ, ਦੇਸਾਂ ਵਿਦੇਸਾਂ ਵਿੱਚ ਮਨਾਈ ਜਾਣੀ ਹੈ। ਨਵੰਬਰ ਦੇ ਮਹੀਨੇ ਦੇ ਵਿੱਚ ਅੱਗੇ ਆਉਣੀ ਹੈ। 3, 3.5 ਮਹੀਨੇ ਲਗਭਗ ਰਹਿ ਚੁੱਕੇ ਹੈ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਵੀ, ਸਰਕਾਰ ਵੱਲੋਂ ਵੀ ਬੜੇ ਵੱਡੇ ਪੱਧਰ ਤੇ ਮਨਾਈ ਜਾਣੀ ਹੈ। ਇੱਕ ਤੇ ਦੋਸਤੋ ਸ਼ਹੀਦੀ ਦਿਹਾੜਾ ਗੁਰੂ ਤੇਗ ਬਹਾਦਰ ਦਾ, ਇੱਕ ਗੁਰਿਆਈ ਦਸਵੇਂ ਪਾਤਸ਼ਾਹ ਦੀ, ਇਹ ਦੋਨੇ ਸ਼ਤਾਬਦੀਆਂ ਆ ਰਹੀਆਂ। ਤੇ ਜਦੋਂ ਉੱਥੇ ਕਸ਼ਮੀਰ ਦੇ ਵਿੱਚ ਕੋਈ ਪ੍ਰੋਗਰਾਮ ਸੀ, ਸਰਕਾਰ ਦੇ ਵੱਲੋਂ ਕੀਤਾ ਗਿਆ ਜਾਂ ਪਤਵੰਤੇ ਸੱਜਣਾ ਵੱਲੋਂ, ਕਿਸੇ ਸੰਸਥਾ ਵੱਲੋਂ, ਪਰ ਉੱਥੇ ਪਿੱਛੇ ਸਟੇਜ ਦੇ ਗੁਰੂ ਤੇਗ ਬਹਾਦਰ ਮਹਾਰਾਜ ਦੀ ਸ਼ਹੀਦੀ ਦੇ ਸੰਬੰਧ ਵਿੱਚ ਕੋਈ ਸ਼ਬਦ ਲਿਖੇ ਸੀ। ਭਾਵ ਜਿਹੜਾ ਉਹ ਪ੍ਰੋਗਰਾਮ ਹੋ ਰਿਹਾ ਸੀ ਸਟੇਜ ਤੇ, ਉਹ ਗੁਰੂ ਤੇਗ ਬਹਾਦਰ ਮਹਾਰਾਜ ਦੀ ਸ਼ਹਾਦਤ ਨਾਲ ਜੁੜਿਆ ਸੀ ਦੋਸਤੋ। ਪਰ ਬੀਰ ਸਿੰਘ ਨੇ ਉੱਥੇ ਗਾਣੇ ਗਾਏ, ਆਮ ਜਿਹੜੇ ਅਖਾੜੇ ਚ ਲਾਉਂਦਾ। ਤੇ ਉਹ ਗਾਣੇ ਦੇ ਉੱਤੇ ਦੋਸਤੋ ਲੋਕ ਨੱਚ ਰਹੇ ਐ, ਜਨਾਨੀਆਂ ਵੀ ਨੱਚ ਰਹੀਆਂ, ਬੰਦੇ ਵੀ ਨੱਚ ਰਹੇ ਐ। ਮੈਂ ਜਥੇਦਾਰ ਸਾਹਿਬ ਨੂੰ ਇੱਕ ਬੇਨਤੀ ਕਰਨੀ ਚਾਹੁੰਦਾ ਕਿ ਇਕੱਲੇ ਬੀਰ ਸਿੰਘ ਨੂੰ ਸਜ਼ਾ ਨਾ ਸਿੰਘ ਸਾਹਿਬ ਲਾਇਓ, ਜਿਹੜੇ ਉੱਥੇ ਪੱਗਾਂ ਬੰਨ੍ਹ ਕੇ ਗੇੜੇ ਦਿੰਦੇ ਐ, ਸਟੇਜ ਤੇ ਖੜ੍ਹੇ ਲੱਕ ਹਿਲਾਉਂਦੇ ਐ, ਭੰਗੜੇ ਪਾਉਂਦੇ ਐ, ਤੇ ਉਹਨਾਂ ਨੂੰ ਵੀ ਨਾਲ ਦੀ ਨਾਲ ਅਕਾਲ ਤਖਤ ਤੇ ਸੱਦ ਕੇ ਉਹਨਾਂ ਨੂੰ ਤਕੜੀ ਸਜ਼ਾ ਦਿਓ, ਤਾਂ ਕਿ ਅੱਗੇ ਤੋਂ ਲੋਕਾਂ ਦੇ ਕੰਨ ਹੋ ਜਾਣ। ਜਦੋਂ ਆਪਾਂ ਛੋਟੀ ਮੋਟੀ ਜਿਹੀ ਸਜ਼ਾ ਲਾ ਕੇ ਛੱਡ ਦਿੰਦੇ ਆ, ਫਿਰ ਇਹ ਲੋਕ ਚਾਂਭਲ ਜਾਂਦੇ ਆ। ਭਾਵੇਂ ਤੁਸੀਂ ਬੀਰ ਸਿੰਘ ਨੂੰ ਚੰਗਾ ਆਏ ਨੂੰ ਉਹਨੂੰ ਖਰੀਆਂ ਖਰੀਆਂ ਸੁਣਾਈਆਂ ਜਦੋਂ ਉਹ ਅਕਾਲ ਤਖਤ ਤੇ ਆਇਆ, ਬਹੁਤ ਵਧੀਆ ਕੀਤਾ। ਤੁਸੀਂ ਆਖਿਆ ਕਿ ਹਰ ਕੋਈ ਕਹਿੰਦਾ ਜਾਣੇ ਅਣਜਾਣੇ ਚ, ਇਹ ਜਾਣੇ ਅਣਜਾਣੇ ਵਾਲੀ ਗੱਲ ਹੈ? ਸਰਕਾਰ ਵੀ ਕਹਿੰਦੀ ਸੀ, ਭਗਵੰਤ ਮਾਨ ਵੀ ਕਹਿੰਦਾ ਸੀ ਕਿ ਅਸੀਂ ਵੱਖਰੀ ਸ਼ਤਾਬਦੀ ਮਨਾਵਾਂਗੇ, ਤੇ ਉਹਨੂੰ ਵੀ ਸਿੰਘ ਸਾਹਿਬ ਨੇ ਆਖਿਆ ਸੀ ਕਿ ਇਹ ਤੁਹਾਡੇ ਵੱਸ ਦੀ ਗੱਲ ਨਹੀਂ। ਹਾਂ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸ਼ਤਾਬਦੀਆਂ ਮਨਾਉਂਦੀ ਆਈ ਹੈ ਤੇ ਹੁਣ ਵੀ ਮਨਾਵੇਗੀ, ਤੁਸੀਂ ਸਰਕਾਰ ਵੱਲੋਂ ਸਹਿਯੋਗ ਕਰੋ। ਦੋਸਤੋ, ਸਹਿਯੋਗ ਤੇ ਕੋਈ ਕਰਦਾ ਨਹੀਂ, ਪਰ ਵੱਖਰਾ ਆਪਣਾ ਜਿਹੜਾ ਬੰਝ ਹੈ ਉਹ ਬਰਾਬਰ ਗੱਡਣ ਨੂੰ ਪੈਂਦੇ ਹੈ। ਇਹ ਬੜਾ ਮੰਦਭਾਗਾ ਹੈ। ਪਹਿਲਾਂ ਵੀ ਕਈ ਸਰਕਾਰਾਂ ਵੇਲੇ ਇਹ ਹਾਲਾਤ ਬਣੇ ਨੇ। ਪਹਿਲਾਂ ਕੈਪਟਨ ਅਮਰਿੰਦਰ ਦੀ ਸਰਕਾਰ ਸੀ, ਜਦੋਂ ਸੁਲਤਾਨਪੁਰ ਲੋਧੀ ਬੜੇ ਵੱਡੇ ਸਮਾਗਮ ਹੋਏ ਹੈ। ਉਹਨੇ ਵੀ ਆਖਿਆ ਸੀ ਦੋਸਤੋ, ਉਹਨੂੰ ਵੀ ਇੱਕ ਦੋ ਲੀਡਰਾਂ ਦੀ, ਰੰਧਾਵੇ ਵਰਗਿਆਂ ਦੀ, ਇੱਕ ਦੋ ਦੀ ਹੋਰ ਸਹਿ ਸੀ ਕਿ ਆਪਾਂ ਵੱਖਰੇ ਪ੍ਰੋਗਰਾਮ ਕਰਾਂਗੇ ਗੁਰੂ ਨਾਨਕ ਦੇਵ ਮਹਾਰਾਜ ਜੀ ਦੇ, ਜਦੋਂ ਵੱਡੀਆਂ ਸ਼ਤਾਬਦੀਆਂ ਪਿੱਛੇ ਜਿਹੇ ਮਨਾਈਆਂ, ਕਾਂਗਰਸ ਦੀ ਸਰਕਾਰ ਸੀ। ਪਰ ਨਹੀਂ, ਪਰ ਦੋਸਤੋ, ਉਹ ਮੰਨ ਗਿਆ ਸੀ, ਜਿਹੜੇ ਵੱਡੇ ਸਮਾਗਮ ਸੀ ਉਹ ਸ਼੍ਰੋਮਣੀ ਕਮੇਟੀ ਨਾਲ ਹੀ ਕੀਤੇ ਸੀ, ਪਰ ਫਿਰ ਵੀ ਇੱਕ ਦੋ ਥਾਂ ਉਹ ਵੱਖਰੇ ਕਰ ਗਏ ਸੀ। ਇਸ ਲਈ ਹੁਣ ਸਰਕਾਰ ਨੇ ਦੇਖ ਲਿਆ, ਇਹ ਬੀਰ ਸਿੰਘ ਉਹੀ ਸਮਾਗਮ ਵਿੱਚ ਗਿਆ ਸੀ, ਅਜੇ ਸ਼ੁਰੂਆਤ ਹੋਈ ਸੀ ਜਿਹੜੀਆਂ ਸ਼ਹੀਦੀ ਸ਼ਤਾਬਦੀਆਂ, ਤੇ ਹੁਣ ਬੀਰ ਸਿੰਘ ਨੂੰ ਲੋਕ ਕਹਿ ਰਹੇ ਆ ਕਿ ਇਹਨੂੰ ਤਕੜੀ ਸਜ਼ਾ ਮਿਲੇ। ਦੋਸਤੋ, ਮੈਂ ਕਹਿਣਾ ਚਾਹੁੰਦਾ ਕਿ ਚਾਹੇ ਉਹ ਤੋਂ ਗਲਤੀ ਵੱਡੀ ਹੋਈ ਹੈ, ਕਿਉਂਕਿ ਗੁਰੂ ਤੇਗ ਬਹਾਦਰ ਮਹਾਰਾਜ ਦੀ ਸ਼ਹਾਦਤ ਨਾਲ ਜੁੜਿਆ ਮਸਲਾ ਹੈ, ਪਰ ਫਿਰ ਵੀ ਦੋਸਤੋ ਉਹ ਸਿੱਖਾਂ ਦਾ ਬੱਚਾ ਹੈ, ਕੇਸ ਦਾੜ੍ਹੀ ਰੱਖੇ ਹੋਏ ਹੈ, ਅੰਮ੍ਰਿਤ ਛਕਿਆ ਹੈ, ਉਹਨੇ ਧਾਰਮਿਕ ਗਾਣੇ ਵੀ ਗਾਏ ਹੈ, ਗੁਰੂ ਨਾਨਕ ਦੇਵ ਜੀ ਦੇ ਵੀ ਗਾਏ ਹੈ। ਜੇ ਉਹਨੇ ਭੁੱਲ ਮੰਨ ਲਈ ਹੈ, ਗਲਤੀ ਮੰਨ ਲਈ ਹੈ, ਤੇ ਫਿਰ ਮਾਫ ਤੇ ਕਰਨਾ ਹੀ ਪੈਣਾ ਨਾ। ਵਿੱਚ ਕਹਿ ਰਹੇ ਹੈ ਜੀ ਉਹਨੂੰ ਸਿੱਖ ਪੰਥ ਦੇ ਵਿੱਚੋਂ ਖਾਰਜ ਕਰ ਦਿਓ, ਉਹਨੂੰ ਬਾਹਰ ਕੱਢ ਦਿਓ। ਦੋਸਤੋ, ਸੁੱਚਾ ਸਿੰਘ ਲੰਗਾਹ ਵਰਗੇ ਬੰਦੇ ਆਏ, ਤੁਹਾਨੂੰ ਪਤਾ ਹੀ ਹੈ, ਪਰ ਉਹਨਾਂ ਨੂੰ ਵੀ ਹੌਲੀ ਹੌਲੀ ਆਹ ਦੇਖ ਲਓ, ਹੁਣ ਉਹ ਵਾਪਸ ਆ ਕੇ ਉਹਨਾਂ ਨੂੰ ਜ਼ਿੰਮੇਵਾਰੀਆਂ ਵੀ ਮਿਲ ਗਈਆਂ, ਪ੍ਰਧਾਨਗੀਆਂ ਵੀ ਮਿਲ ਗਈਆਂ। ਉਹ ਗੁਰਦਾਸਪੁਰ ਦਾ ਅਕਾਲੀ ਦਲ ਦਾ ਪ੍ਰਧਾਨ ਵੀ ਬਣ ਗਿਆ ਸੁੱਚਾ ਸਿੰਘ ਲੰਗਾਹ, ਜਿਹੜਾ ਕਹਿੰਦਾ ਸੀ ਕਿ ਅਸੀਂ ਲੋਕਾਂ ਦੇ ਵੱਟ ਕੱਢ ਦਿਆਂਗੇ। ਇੱਕ ਵੀਡੀਓ ਵਾਇਰਲ ਹੋਈ ਜਾਂਦੀ ਸੀ ਪਿੱਛੇ ਜੇ, ਉਹ ਕਹਿੰਦਾ ਸੀ ਆ ਜਾਣ ਦਿਓ ਸਾਡੀ ਸਰਕਾਰ, ਅਸੀਂ ਵੱਟ ਕੱਢ ਦਿਆਂਗੇ। ਇਹੋ ਜਿਹੇ ਬੰਦੇ ਭਰਾਵੋ ਵੱਟ ਪਹਿਲਾਂ ਹੀ ਕਢਾ ਦਿੰਦੇ ਆ। ਸਰਕਾਰ ਆਊ ਪਤਾ ਨਹੀਂ ਕਦੋਂ ਆਊ, ਪਰ ਵੱਟ ਪਹਿਲਾਂ ਹੀ ਕੱਢ ਦਿੰਦੇ ਆ, ਕਿਉਂਕਿ ਦੇਖਦੇ ਨਹੀਂ ਬੋਲਣ ਲੱਗੇ, ਕਿਉਂਕਿ ਸੁਖਬੀਰ ਬਾਦਲ ਦੀ ਫੌਜ ਹੈ ਸਾਰੀ। ਤੇ ਸੁਖਬੀਰ ਸਿੰਘ ਬਾਦਲ ਨੇ ਦੇਖੋ ਉਹਨੂੰ ਜ਼ਿੰਮੇਵਾਰੀ ਵੀ ਕਿੱਡੀ ਵੱਡੀ ਦੇਤੀ, ਦੁਬਾਰੇ ਗੁਰਦਾਸਪੁਰ ਦਾ ਜ਼ਿਲ੍ਹਾ ਪ੍ਰਧਾਨ ਲਾਤਾ ਦੋਸਤੋ। ਉਹਨੂੰ ਅਕਾਲ ਤਖਤ ਤੋਂ ਜਥੇਦਾਰ ਹਰਪ੍ਰੀਤ ਸਿੰਘ ਨੇ ਬਹੁਤ ਵੱਡੀ ਸਜ਼ਾ ਲਾਈ ਸੀ, ਕੱਢਤਾ ਸੀ ਦੋਸਤੋ ਉਹਨੂੰ ਪੰਥ ਦੇ ਵਿੱਚੋਂ, ਸਿੱਖ ਪੰਥ ਦੇ ਵਿੱਚੋਂ, ਪਰ ਉਹ ਕਹਿੰਦੇ ਵਾਪਸ ਆ ਗਿਆ। ਫਿਰ ਬੀਰ ਸਿੰਘ ਦੀ ਗਲਤੀ ਯਾਰ ਓਨੀ ਵੱਡੀ ਤੇ ਨਹੀਂ? ਫਿਰ ਬੀਰ ਸਿੰਘ ਨੇ ਕੋਈ ਇਹੋ ਜਿਹਾ ਗਲਤ ਕੰਮ ਤੇ ਇੱਜ਼ਤ ਵਾਲਾ ਨਹੀਂ ਕੀਤਾ? ਫਿਰ ਬੀਰ ਸਿੰਘ ਦੀ ਗਲਤੀ ਵੀ ਮਾਫ ਹੋਣੀ ਚਾਹੀਦੀ ਹੈ। ਹਾਂ, ਸਜ਼ਾ ਸਖਤ ਲੱਗਣੀ ਚਾਹੀਦੀ ਹੈ ਕਿ ਅੱਗੇ ਤੋਂ ਕੋਈ ਕਲਾਕਾਰ, ਗਾਇਕ ਇਸੇ ਤਰ੍ਹਾਂ ਨਾ ਮੂੰਹ ਚੱਕ ਕੇ ਸਟੇਜ ਤੋਂ ਗਾ ਦਿਆ ਕਰੇ, ਲੋਕਾਂ ਨੂੰ ਭੰਗੜੇ ਪਵਾਵੇ, ਉੱਥੇ ਨਚਾਰਪਣਾ ਕਰੇ। ਇਹ ਇਹਨਾਂ ਨੂੰ ਨੱਥ ਪੈਣੀ ਚਾਹੀਦੀ ਹੈ, ਤਕੜੀ ਸਜ਼ਾ ਮਿਲਣੀ ਚਾਹੀਦੀ ਹੈ, ਪਰ ਇਹ ਵੀ ਨਹੀਂ ਕਿ ਉਹਨਾਂ ਨੂੰ ਪੰਥ ਚੋਂ ਸੇਕਿਆ ਜਾਵੇ।
ਏਡੀ ਵੱਡੀ ਗੱਲ ਵੀ ਨਹੀਂ। ਇਸ ਲਈ ਦੋਸਤੋ, ਦੇਖਦੇ ਹਾਂ ਸਿੰਘ ਸਾਹਿਬ ਜੀ ਅੱਗੇ ਚੱਲ ਕੇ ਕਿਸ ਤਰ੍ਹਾਂ ਦੀ ਸੇਵਾ ਲਾਉਂਦੇ ਆ। ਵੈਸੇ ਉਹਨਾਂ ਨੇ ਵੀਡੀਓ ਪਾ ਕੇ ਵੀ ਜਿਹੜੀ ਆਪਣੀ ਭੁੱਲ ਬਖਸ਼ਾਈ ਹੈ, ਮਾਫੀ ਮੰਗੀ ਹੈ। ਮੈਂ ਸੀਐਮ ਸਾਹਿਬ ਨੂੰ, ਭਗਵੰਤ ਮਾਨ ਜੀ ਤੇ ਸਰਕਾਰ ਦੇ ਚਰਨਾਂ 'ਚ ਵੀ ਬੇਨਤੀ ਕਰਨੀ ਚਾਹੁੰਦਾ ਕਿ ਜਿਹੜੀ ਸ਼ਹੀਦੀ ਸ਼ਤਾਬਦੀ ਆ ਰਹੀ ਹੈ, ਤੁਸੀਂ ਸ਼੍ਰੋਮਣੀ ਕਮੇਟੀ ਦਾ ਸਹਿਯੋਗ ਕਰੋ, ਤੁਸੀਂ ਜਥੇਦਾਰ ਸਾਹਿਬਾਨਾਂ ਦਾ ਸਹਿਯੋਗ ਕਰੋ, ਨਾ ਕਿ ਵੱਖਰੀ ਮਨਾਓ। ਵੱਖਰੀ ਮਨਾਉਣ ਨੂੰ ਪਾਉਂਗੇ ਤਾਂ ਜਿਵੇਂ ਹੁਣ ਵੀਰ ਸਿੰਘ ਨੂੰ ਮਰਵਾਤਾ, ਇਸ ਤਰ੍ਹਾਂ ਤੁਸੀਂ ਕਈ ਨੂੰ ਮਰਵਾਓਗੇ, ਕਿਉਂਕਿ ਤੁਹਾਨੂੰ ਮਰਜ਼ਾਦਾ ਦਾ ਹੀ ਨਹੀਂ ਪਤਾ। ਤੁਸੀਂ ਇਹੋ ਜਿਹੇ ਪੁੱਠੇ ਸਿੱਧੇ ਕਰਨੇ ਆ ਕੰਮ, ਐ ਨਹੀਂ ਪਤਾ ਪੀ ਖਾ ਕੇ ਉੱਥੇ ਆਪ ਜਾ ਚੜ੍ਹੋ ਸਟੇਜ ਤੇ, ਫਿਰ ਜਮਾਂ ਹੀ ਨਾ ਪੁੱਠਾ ਕੰਮ ਹੋ ਜੇ। ਇਸ ਲਈ ਤੁਸੀਂ ਸ਼੍ਰੋਮਣੀ ਕਮੇਟੀ ਦਾ ਸਹਿਯੋਗ ਦਿਓ। ਉਹ ਪਹਿਲਾਂ ਵੀ ਸ਼ਤਾਬਦੀਆਂ ਮਨਾਉਂਦੀ ਹੈ, ਸਿੱਖ ਪੰਥ ਦੀ ਜਥੇਬੰਦੀ ਹੈ, ਇਸ ਲਈ ਉਹਦਾ ਸਹਿਯੋਗ ਦਿਓ ਤਾਂ ਕਿ ਵਧੀਆ ਸ਼ਤਾਬਦੀਆਂ ਮਨਾਈਆਂ ਜਾ ਸਕਣ। ਤੇ ਵੀਰ ਸਿੰਘ ਨੂੰ ਸਜ਼ਾ ਲਾ ਕੇ ਮਾਫ ਕਰ ਦੇਣਾ ਚਾਹੀਦਾ, ਮੇਰਾ ਨਿੱਜੀ ਵਿਚਾਰ ਹੈ। ਕਿਉਂ ਜੇਕਰ ਲੰਗਾਹ ਵਰਗੇ ਮਾਫ ਹੋ ਸਕਦੇ ਹੈ, ਫਿਰ ਉਹ ਵੀ ਦੋਸਤੋ ਮਾਫ ਹੋ ਸਕਦਾ ਹੈ। ਇੰਨੀਆਂ ਕੁ ਸੱਜਣੋਂ ਵਿਚਾਰਾਂ ਸੀ, ਭੁੱਲ ਚੁੱਕ ਦੀ ਖਿਮਾ। ਵੀਡੀਓ ਨੂੰ ਸਾਂਝੀ ਕਰਿਓ, ਚੈਨਲ ਨੂੰ ਬਾਈ ਜੀ ਸਬਸਕ੍ਰਾਈਬ ਜ਼ਰੂਰ ਕਰ ਲਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।